ਮੁਖ ਸਿੰਘ, ਪਿੰਡ sandpura, ਬਲਾਕ ਭਿੱਖੀਵਿੰਡ, ਹਲਕਾ ਖੇਮਕਰਨ। ਅਸੀਂ ਅੱਜ ਤੋਂ 5 ਸਾਲ ਦੀ ਜਿਹੜੀ ਆਪਣੀ ਸਾਡੀ ਕਾਰਗੁਜ਼ਾਰੀ ਆ ਕਾਂਗਰਸ ਦੀ ਜਾਂ ਸਰਪੰਚੀ ਸਾਡੀ, ਅਸੀਂ ਕਿਸੇ ਦਾ ਕੋਈ ਨਜਾਇਜ਼ ਪਰਚਾ ਜਾਂ ਕਿਸੇ ਨਾਲ ਕੋਈ ਨਜਾਇਜ਼ ਕੋਈ 57 ਤੱਕ ਵੀ ਕਰਾਈ ਹੋਵੇ ਤੇ ਤਾਂ ਕੋਈ ਕਵੇ। ਅੱਜ ਇਹਨਾਂ ਨੇ ਕੋਈ ਦੋ ਕੁ ਬੰਦੇ ਤਿੰਨ ਸ਼ਾਮਲ ਕਰ ਲਏ ਵਿੱਚ। ਪਹਿਲੋਂ ਇਥੋਂ ਅਕਾਲੀ ਕਾਂਗਰਸ ਦੇ ਆਣ ਕੇ ਅਸੀਂ ਕਾਂਗਰਸ ਦੇ ਬੰਦੇ ਸ਼ਾਮਲ ਕਰ ਲਿਆ। ਮੇਰਾ ਭਰਾ ਪਿੰਡ ਉਹ ਤੂੜੀ ਲੱਦ ਰਿਹਾ ਸੀ, ਤੂੜੀ ਜੋ ਕਿ ਭਿੱਖੀਵਿੰਡ ਖੜਦੀ ਸੀ। ਅਸੀਂ ਤਾਂ ਵੈਸੇ ਭਿੱਖੀਵਿੰਡ ਰਹਿੰਦੇ ਆ। ਅੱਜ ਇਹ ਇੱਥੇ ਆਏ ਆ, ਘਰ ਆਣ ਕੇ ਗਲ ਪੈ ਗਏ। ਵੇਖੋ ਆਣ ਕੇ ਕੀ ਇਹਨਾਂ ਨੇ ਗੁੰਡਾਗਰਦੀ ਦਾ ਨਾਚ, ਨੰਗਾ ਨਾਚ ਕੀਤਾ ਇੱਥੇ ਬਹੁਤ ਜ਼ਿਆਦਾ। ਅਜੇ ਤੇ ਇਹਨਾਂ ਦੀ ਸਰਕਾਰ ਨਹੀਂ ਆਈ, ਜੇ ਸਰਕਾਰ ਆਈ ਫਿਰ ਖਰੇ ਕੀ ਕਰਨਗੇ। ਚਲੋ ਕੋਈ ਗੱਲ ਨਹੀਂ, ਸਮਾਂ ਆਊ ਜਿਹੜਾ, ਹੁਣ ਵੇਖ ਲਾਂਗੇ ਕੋਈ ਕੀ ਹੁੰਦਾ ਵਾ। ਤੇ ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਇਹ ਤਿੰਨ ਚਾਰ ਬੰਦੇ, ਪੰਜ ਸੱਤ ਬੰਦੇ ਜਿਹੜੇ akali dal ਦੇ ਨਵੇਂ ਭੂਤਰੇ ਮੰਡੀਰ, ਇਹ ਆਣ ਕੇ ਨਜਾਇਜ਼ ਸਾਡੇ ਬੰਦਿਆਂ ਦੇ ਆਣ ਕੇ ਨਾ ਸੱਟਾਂ ਲਾਈਆਂ, ਨਜਾਇਜ਼ ਘਰ ਆਣ ਕੇ ਗਲ ਪਏ ਆ ਗਲੀ ਦੇ ਵਿੱਚ।
ਨਾ ਵੀਰ ਤੁਹਾਡਾ?
ਸ਼ਰਨਪਾਲ ਸਿੰਘ।
ਤੇ sarpanch ਕੀ ਲੱਗਦਾ ਤੁਹਾਡਾ?
ਚਾਚੂ ਮੇਰਾ।
ਤੇ ਆ ਕੀ ਗੱਲ ਹੋਈ ਜਿਹੜੀ ਟੁੱਟ ਭੱਜ ਹੋਈ ਹੈ?
ਇਹ ਅਸੀਂ ਚੰਗੇ ਭਲੇ ਬੈਠੇ ਆ, ਵੇਖੋ ਅਸੀਂ ਤੂੜੀ ਲੱਦਣ ਦੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਦੇ ਬੈਠੇ ਕਰਦੇ ਆ ਤੇ ਆ ਕੇ ਸਿੱਧਾ ਸਾਡੇ ਘਰ ਪੈ ਗਏ ਗਲ ਆ ਕੇ। ਤੇ ਆਹ ਵੇਖੋ ਤੁਸੀਂ ਹਾਲਤ ਵੇਖ ਸਕਦੇ ਸਾਰੀ, ਕੁਰਸੀਆਂ ਵੇਖੋ, ਆਹ ਤੁਸੀਂ ਸ਼ੀਸ਼ੇ ਵੇਖ ਸਕਦੇ ਹੋ ਕਿੰਨਾ ਇਹਨਾਂ ਮਾੜਾ ਹਾਲਤ ਕੀਤਾ ਵਾ।
ਕੌਣ ਪਿਆ ਗਲ?
ਇਹ ਸਾਰੇ ਹੈਪੀ ਹੋਣੀ ਤੇ ਆ ਜੋ ਜਿੰਨੇ ਵੀ ਹੈਗੇ ਇੱਧਰ ਮਹਿਦੀ, ਇਹ ਸਾਰੇ ਹੀ ਆ ਕੇ ਇੱਕਦਮ ਗਲ ਪੈ ਗਏ ਸਾਡੇ।
ਉਹ ਤਾਂ ਤੁਸੀਂ ਗੋਲੀਆਂ ਚਲਾਈਆਂ ਉਹਨਾਂ ਦੇ ਘਰਾਂ ਜਾ ਕੇ?
ਗੋਲੀਆਂ, ਸਾਡੇ ਪਿਸਤੌਲ ਵੇਖ ਲਓ, ਜਿੰਨੇ ਵੀ ਸਾਡੇ ਨਾਲ ਦੇ ਆ ਚੱਲ ਚ ਸਾਰਿਆਂ ਜਮਾਂ ਪਿਸਤੌਲ ਆ। ਆਪ ਹੀ ਗੋਲੀਆਂ ਚਲਾ ਕੇ ਤੇ ਆਪ ਹੀ ਰੌਂਦ ਇਕੱਠੇ ਕਰੀ ਜਾਂਦੇ।
ਤੇ ਆਪਣੇ ਬੰਦੇ ਦੇ ਲੱਗੀ ਆ ਸੱਟਾਂ ਕਿਸੇ ਦੇ?
ਹਾਂਜੀ, ਸੱਟਾਂ ਲੱਗੀਆਂ ਉਹਦੇ, ਇਹ ਗਲ ਪਏ ਉਹਨਾਂ ਦੇ।
ਕਿੱਥੇ ਦਾਖਲ ਨੇ?
ਉਹ ਦਾਖਲ ਅੰਮ੍ਰਿਤਸਰ ਸ਼ਹਿਰ।
ਕਿੱਥੇ ਲੱਗੀ ਸੱਟ?
ਉਹਦੇ ਸਿਰ 'ਚ ਲੱਗੀ ਆ।
ਕੋਈ ਇਤਲਾਹ ਦਿੱਤੀ ਇਸ ਸੰਬੰਧੀ ਥਾਣੇ?
ਹਾਂਜੀ, ਸਾਰਾ ਕੁਝ ਦਿੱਤਾ ਵਾ।
ਨਾ ਵੀਰ ਤੇਰਾ?
ਮੇਰਾ ਨਾਮ ਜਸਪਾਲ ਸਿੰਘ।
ਤੇ ਜਿਹੜੇ ਆ sarpanch ਨੇ, ਇਹਨਾਂ ਕੀ ਲੱਗਦੇ ਤੁਸੀਂ?
ਇਹ ਭਰਾ ਹੀ ਲੱਗਦਾ ਆਪਣਾ।
ਤੇ ਕੀ ਮਸਲਾ ਸਾਰਾ ਜਿਹੜਾ ਟੁੱਟ ਭੱਜ ਹੋਈ?
ਮਸਲਾ ਕੁਛ ਨਹੀਂ, ਸਾਰੇ ਇੱਥੇ ਬੈਠੇ ਸੀ ਸਾਰੇ ਜਣੇ ਤੇ ਚਾਹ ਚੂਹ ਚੜਾਈ ਤੇ ਉਹ ਲੱਦਣ ਦੇ ਤੂੜੀ ਤੋਂ ਆਏ ਆ ਤੇ ਉਧਰੋਂ ਦੂਜਾ ਮਾਰਾ sarpanch ਦਾ ਭਰਾ ਤੂੜੀ ਲੱਦਣ ਆ ਸੀ ਤੇ ਉਹਦੇ ਆਣ ਕੇ ਨਾ ਪਾਣੀ ਕੀ ਇੱਟਾਂ ਮਾਰਿਆ ਤੇ ਕਿਰਪਾਨ ਮਾਰੀ ਆ ਕੋਈ, ਉਹਦੇ ਵਾਹਵਾ ਸੱਟ ਲੱਗੀ ਆ। ਤੇ ਇੱਥੇ ਨਾ ਇੱਟ ਰੋੜੇ ਕੋਈ ਅੰਦਰ ਵੜਿਆ ਭੱਜ ਕੇ ਛੱਡ ਛੁੱਟ ਸੁੱਟ ਕੇ ਮਸਾਂ ਹੀ ਬਚੇ, ਆਪਦਾ ਆਪ ਨੂੰ ਬਚਾਇਆ ਵਾ।
ਉਹ ਆਂਦੇ ਉਹ ਸਾਡੇ ਗਲ ਪਏ ਆਣਗੇ।
ਨਹੀਂ, ਸਾਰੇ ਅਸੀਂ ਇੱਥੇ ਸਾਡੇ ਬੰਦੇ ਚਾਹ ਧਰਾਈ ਸੀ ਤੇ ਅਸੀਂ ਤਾਂ ਨਾ ਚਾਹ ਚੂ ਬਣਾਉਂਦੇ, ਤੂੜੀ ਲੱਦਣ ਦੇ ਮੁੰਡੇ।
ਇਹ ਉਹਨਾਂ ਸੱਟਾਂ ਲਾਈਆਂ ਹਰਪ੍ਰੀਤ ਨੂੰ?
ਹਾਂਜੀ ਹਾਂਜੀ, ਉਹਨਾਂ ਨੇ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਰਜਿੰਦਰ ਸ਼ਰਮਾ ਜੀ। ਮੈਂ ਸਗੋਂ ਬਾਅਦ ਚ ਜਦੋਂ ਮੁੰਡੇ ਨੂੰ ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਏ, ਉਹ ਸੀਰੀਅਸ ਆ ਜਿਹੜਾ ਗੁਰਮੁਖ sarpanch ਦਾ ਭਰਾ ਪਰਮਜੀਤ, ਉਹ ਬਹੁਤ ਜ਼ਿਆਦਾ ਸੀਰੀਅਸ, ਪਤਾ ਨਹੀਂ ਅੱਗੋਂ ਕੀ ਬਣਨਾ ਕੀ ਹੋਣਾ ਹੈ, ਉਹਦੇ ਮਾਲਕ ਹੀ ਜਾਣਦਾ। ਚਲੋ ਉਹਦੀ ਲੰਬੀ ਉਮਰ ਹੋਵੇ।
ਤੇ ਜਿਹੜੇ ਹਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਸੱਟਾਂ ਲੱਗੀਆਂ?
ਉਹ ਨਹੀਂ ਜੀ, ਇਹ ਸਾਰਾ ਬਾਅਦ ਚ ਇਹਨਾਂ ਇੱਕ ਡਰਾਮਾ ਰਚਾਇਆ, ਢੋਂਗ ਰਚਾਇਆ, ਕਿਉਂਕਿ ਦੱਸਦੇ ਆ, ਮੈਨੂੰ ਦੱਸਣ ਦੇ sarpanch ਸਾਹਿਬ ਵੀ ਜਦੋਂ ਡਿਪਟੀ ਸਾਹਿਬ ਉੱਥੇ ਗਏ, ਉਹਨਾਂ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਈ ਸੱਟ ਲੱਗੀ ਜਾਂ ਕਿੱਦਾਂ ਵਾ।
ਕਹਿੰਦੇ ਸੀ ਸਾਡੇ ਕੋਈ ਸੱਟ ਨਹੀਂ ਲੱਗੀ। ਔਰ ਬਾਅਦ ਚ ਜਦੋਂ ਉਹਨਾਂ ਦੇਖਿਆ ਵੀ sarpanch ਦੇ ਭਰਾ ਨੂੰ ਸੱਟਾਂ ਜ਼ਿਆਦੀਆਂ ਲੱਗੀਆਂ, ਸੀਰੀਅਸ ਆ, ਫਿਰ ਇਹਨਾਂ ਨਜਾਇਜ਼ ਆਪਦਾ ਉੱਥੇ ਕੋਈ ਕੱਟ ਵੱਢ ਕੇ ਆਪਦੇ ਬੰਦੇ ਉੱਥੇ ਦਾਖਲ ਕਰਵਾਏ ਆ।
ਕੀ ਨਾ ਵੀਰ ਜੀ ਤੁਹਾਡਾ?
ਹਰਪ੍ਰੀਤ ਸਿੰਘ ਹੈਪੀ ਜੀ।
ਕੀ ਮਸਲਾ ਸਾਰਾ ਜੀ?
ਮਸਲਾ ਜੀ ਇਹੋ ਜੀ, ਪ੍ਰੋਗਰਾਮ ਆਪਣੇ ਰੱਖਿਆ ਸੀ akali dal ਦਾ, ਵਲਟੋਹਾ ਸਾਹਿਬ ਦਾ, ਤੇ ਵਲਟੋਹਾ ਸਾਹਿਬ ਜਦੋਂ ਚੱਲੇ ਆ ਪ੍ਰੋਗਰਾਮ ਕਰਕੇ, ਉਹਦਾ ਗੁਰਮੁਖ ਸਿੰਘ ਦਾ ਮੁੰਡਾ ਆਣ ਕੇ ਦਾ ਟਰੈਕਟਰ ਗਾੜੀ ਖਿਲਾਰਤਾ ਵਲਟੋਹਾ ਸਾਹਿਬ ਦੀ ਗੱਡੀ ਤੇ ਗਾੜੀ। ਅਸੀਂ ਉਹਨੂੰ ਟਰੈਕਟਰ ਸਾਈਡ ਤੇ ਕਰਾਇਆ ਵਾ ਕਿ ਗੱਡੀਆਂ ਲੰਘਣੀਆਂ ਸਾਡੀਆਂ, ਗੱਡੀਆਂ ਲੰਘ ਲੈਂਦੇ। ਉਹਨੇ ਪੰਜ ਛੇ ਰਾਂ ਟਰੈਕਟਰ ਲੰਘਾਇਆ ਤਾਂ ਅਸੀਂ ਕੁਛ ਨਹੀਂ ਆਖਿਆ, ਅਸੀਂ ਕੋਈ ਗੱਲ ਨਹੀਂ, ਜਾਓ ਤੁਸੀਂ। ਮੁੜ ਕੇ ਹਾਰ ਕੇ ਤੇ ਉਹ ਹੂਟਰ ਮਾਰ ਮਾਰ ਕੇ ਤਾਂ ਆਣ ਕੇ ਤੇ ਗਾਲਾਂ ਕੱਢਣ ਡਿਆ ਪਏ, ਚਾਂਗਰਾਂ ਮਾਰਨ ਡਿਆ ਪਏ। ਤੇ ਫਿਰ ਤੁਹਾਨੂੰ ਪਤਾ ਉੱਥੇ ਸਹਿ ਨਹੀਂ ਜਾਂਦਾ, ਮੁੜ ਕੇ ਅਸੀਂ ਆਪਦੇ ਘਰੇ ਆ ਗਏ ਚੁੱਪ ਕਰ।
ਤੂੰ ਇਤਲਾਹ ਦਿੱਤੀ ਪੁਲਿਸ ਨੂੰ ਕੋਈ ਇਸ ਸੰਬੰਧ?
ਹਾਂਜੀ, ਡੀਐਸਪੀ ਸਾਹਿਬ ਆਏ ਰਾਤੀ।
ਕਾਰਵਾਈ ਹੋਈ ਕੋਈ?
ਅਜੇ ਕੋਈ ਕਾਰਵਾਈ ਨਹੀਂ ਹੋਈ।
ਸਰ, ਇੱਕ ਰਾਤੀ ਸਾਂਡਪੁਰੇ ਝਗੜਾ ਹੋਇਆ ਪਿੰਡ, ਜਿਹੜੇ sarpanch ਗੁਰਮੁਖ ਸਿੰਘ ਦੇ ਘਰ ਵੀ ਕੁਝ ਵਿਅਕਤੀ ਪਏ ਨੇ ਤੇ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਦੋਸ਼ ਹੈ ਕਿ ਸਾਡੇ ਘਰ ਆਣ ਕੇ ਗੋਲੀਆਂ ਗਾਲੀਆਂ ਚਲਾਈਆਂ। ਕੀ ਮਾਮਲਾ ਸਾਰਾ ਜੀ?
ਦੇਖੋ, ਇਹ ਰਾਤ ਝਗੜਾ ਇੱਟੇ ਰੋੜੇ ਚੱਲੇ ਆ ਤੇ ਦੋਨੇ ਪਾਰਟੀਆਂ ਨੇ ਇੱਕ ਬੰਦਾ ਦਾਖਲ ਆ ਤੇ ਉਹਦੇ ਬਿਆਨ ਲੈ ਕੇ ਜੋ ਵੀ ਉਹਦਾ ਬਿਆਨਾਂ ਚਾਹੂਗਾ, ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਊ।
ਤੇ ਜਿਹੜੀ ਸਰ ਗੋਲੀ ਚੱਲੀ ਹੈ ਤੇ ਗੋਲੀ ਦੇ ਵੀ ਕਹਿੰਦੇ ਰੌਂਦ ਰੂੰਦ ਅਸੀਂ ਪੁਲਿਸ ਨੂੰ ਦਿੱਤੇ ਆ ਜੀ ਖਾਲੀ।
ਵੇਖੋ, ਮੈਂ ਤਾਂ ਦੱਸਿਆ, ਜੋ ਬਿਆਨਾਂ ਚਾਹੂਗਾ ਉਹਨਾਂ ਦੇ ਬਿਆਨਾਂ ਮੁਤਾਬਕ ਹੀ ਅਸੀਂ ਕਾਰਵਾਈ ਕਰਨੀ ਹੈ।